ਨਿਸੰਤਾਨ ਦੰਪਤੀ, ਜਿਨ੍ਹਾਂ ਦੇ ਘਰ ਦੇ ਵਿੱਚ ਸ਼ਾਦੀ ਹੋਈ ਨੂੰ 10 ਸਾਲ ਹੋ ਗਏ, 5 ਸਾਲ ਹੋ ਗਏ, ਕਿਸੇ ਦੇ 15 ਸਾਲ ਹੋ ਗਏ, ਘਰ ਦੇ ਵਿੱਚ ਸੰਤਾਨ ਹੈ ਨਹੀਂ, ਬੱਚਾ ਨਹੀਂ ਹੋ ਰਿਹਾ। ਇਹ ਇੱਕ ਵੱਡੀ ਪ੍ਰੋਬਲਮ ਆ ਅੱਜ ਕੱਲ੍ਹ। ਇਹਦਾ ਕਾਰਨ ਕੀ ਆ? ਕਈ ਤਾਂ ਮੁੰਡੇ ਅੱਜ ਕੱਲ੍ਹ ਨਸ਼ੇ ਨੁਸ਼ੇ ਕਰਦੇ ਆ, ਉਹਦੇ ਕਰਕੇ ਵੀ ਸਪਰਮ ਜਿਹੜਾ ਸੁੱਕ ਜਾਂਦਾ। ਜਿਵੇਂ ਚਿੱਟੇ ਦਾ ਨਸ਼ਾ ਤਾਂ ਸਪਰਮ ਨੂੰ ਜਮਾਂ ਹੀ ਖਤਮ ਕਰ ਦਿੰਦਾ। ਪਰਮਾਤਮਾ ਦੇ ਖਜ਼ਾਨੇ 'ਚ ਜੜੀਆਂ ਬੂਟੀਆਂ ਇੰਨੀਆਂ ਨੇ, ਉਹਨਾਂ ਨੂੰ ਕਲੈਕਟ ਕਰਨਾ ਔਰ ਕਲੈਕਟ ਕਰਕੇ ਤੁਹਾਡੇ ਤੱਕ ਦੇਣਾ ਔਰ ਫਿਰ ਉਹਦਾ ਰਿਜ਼ਲਟ ਲੈਣ ਵਾਸਤੇ ਗੁਰੂ ਮਹਾਰਾਜ ਅੱਗੇ ਹੱਥ ਜੋੜ ਕੇ ਬੈਠੇ ਰਹਿਣਾ ਵੀ ਹੇ ਬਾਬਾ ਜੀ, ਇਹਨਾਂ ਦੇ ਘਰ 'ਚ ਵੀ ਖੁਸ਼ੀ ਲੈ ਕੇ ਆਓ।
ਗੱਲ ਬਾਂਝਪਨ ਦੀ ਕਰਾਂਗੇ, ਇਨਫਰਟੀਲਿਟੀ ਦੀ ਕਰਾਂਗੇ। ਸੋ ਅੱਜ ਦੇ ਟਾਈਮ ਦੇ ਵਿੱਚ ਦੇਖੀਏ ਤਾਂ ਇਸ ਪ੍ਰੋਬਲਮ ਦੀ ਰੇਸ਼ੋ ਜੋ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਛੋਟੀ ਉਮਰ ਦੇ ਜਿਹੜੇ ਕਪਲਸ ਨੇ, ਉਹਨਾਂ ਵਿੱਚ ਵੀ ਇਹ ਦਿੱਕਤ ਜ਼ਰੂਰ ਵੇਖੀ ਜਾ ਰਹੀ ਹੈ। ਪਰ ਜਦੋਂ ਗੱਲ ਬਾਂਝਪਨ ਦੀ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਸੋਚਿਆ ਜਾਂਦਾ ਹੈ ਕਿ ਫੀਮੇਲ ਦੇ ਵਿੱਚ ਹੀ।